ਹੋਰ ਨੇ, 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ, ਕੁੜੀਆਂ ਦੇ ਹੋਰ ਨੇ, 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ, ਮੁੰਡਿਆਂ ਦੇ ਹੋਰ ਨੇ। ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ? ਤੇ ਵਾਈ ਓਨਲੀ 60 ਕਿਲੋ ਹੀ ਫਿਰ? ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ, ਜੇ ਕੋਈ ਅੱਗ ਲੱਗ ਗਈ, ਅੰਦਰ 60 ਕਿਲੋ ਦਾ ਹੀ ਬੰਦਾ ਬੈਠਾ ਹੋਊਗਾ ਬਸ? ਜੇ ਪਹਿਲਾਂ 70 ਦਾ ਹੋਇਆ, ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ। ਜੇ 80 ਦਾ ਹੋਇਆ, ਫਿਰ ਕੀ ਕਰੋਗੇ ਜੀ? ਸੋ ਕੱਲੀ ਥੋੜੀ ਜਾਊਗੀ ਉਹ ਕੁੜੀ। ਜੇ ਕੋਈ ਐਮਰਜੈਂਸੀ ਇਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ, ਜਿਹੜੇ ਉਹਦੇ ਸਟਾਫ ਮੈਂਬਰ, ਕੁਲੀਗ ਮੈਂਬਰ ਹੋਣਗੇ। ਤਾਂ ਇਹ ਤਾਂ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ। ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ। ਐਦਾਂ ਦੇ ਰੂਲ ਬਣਾ ਰੱਖੇ ਨੇ। ਅੱਜ ਕੱਲ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਵਿਲੀਅਮ ਵਰਗੀਆਂ ਅੰਬਰਾਂ 'ਚ ਗਈਆਂ ਹੋਈਆਂ? ਤਾਂ ਕੋਈ ਇਦਾਂ ਦਾ ਅੱਜ ਕੱਲ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਐਂ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ। ਸੋ ਅਸੀਂ ਉਹਨਾਂ ਦੇ ਜਿਹੜੇ ਨੋਰਮਸ ਨੇ, ਉਹਨਾਂ ਨੂੰ ਸੌਖੇ ਕਰ ਰਹੇ ਹਾਂ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ, ਉਹ ਕੁੜੀਆਂ ਦੇ ਮੁਤਾਬਕ, ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ, ਉਹਦੇ ਮੁਤਾਬਕ ਅਸੀਂ ਨੋਰਮਸ ਕਰ ਜਿਹੜੇ ਨੇ ਉਹ ਬਦਲ ਰਹੇ ਹਾਂ। ਤੇ ਪਹਿਲੀ ਵਾਰ ਹੋਊਗਾ ਸਰ, ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ। ਸੋ ਇਹਦੇ ਵਿੱਚ ਅਸੀਂ ਬਦਲਣ ਲੱਗੇ ਹਾਂ ਸਰ, ਕਿਉਂਕਿ ਪਹਿਲਾਂ ਕਿਸੇ ਨੇ ਦੇਖਿਆ ਹੀ ਨਹੀਂ, ਰੂਲ ਐਂ ਚੱਲੀ ਜਾਂਦੇ ਨੇ, ਧੂੜਾਂ ਜੰਮ ਗਈਆਂ ਫਾਈਲਾਂ ਤੇ, ਕਿਸੇ ਨੇ ਝਾੜੀਆਂ ਹੀ ਨਹੀਂ। ਸੋ ਇਸ ਕਰਕੇ ਬਹੁਤ ਸਾਰੀਆਂ ਧੂੜਾਂ ਝਾੜਨ ਵਾਲੀਆਂ ਨੇ ਜੀ ਅਜੇ ਫਾਈਲਾਂ ਤੋਂ। ਕੁਝ ਨਵੇਂ ਰੂਲ, ਨਵੀਆਂ ਤਰੀਕੇ, ਕੰਮ ਕਰਨ ਦੇ ਨਵੇਂ ਤਰੀਕੇ ਆ ਗਏ। ਦੇਖੋ, ਜੇ ਮੈਂ ਖੇਤੀ ਦੀ ਗੱਲ ਕਰਾਂ, ਅੱਜ ਕੱਲ ਫਸਲ ਬੀਜਣ ਦੇ, ਇੱਕੋ ਫਸਲ ਨੂੰ ਬੀਜਣ ਦੇ ਚਾਰ ਚਾਰ ਤਰੀਕੇ ਨੇ ਜੀ। ਕੋਈ ਕੰਪਿਊਟਰ ਨਾਲ ਬੀਜਦਾ, ਕੋਈ ਸਿੱਧਾ ਬੀਜਦਾ ਡਾਇਰੈਕਟ, ਕੋਈ ਪਾਣੀ ਛੱਡ ਕੇ ਬੀਜਦਾ, ਕੋਈ ਪਹਿਲਾਂ ਪਾਣੀ ਛੱਡ ਕੇ ਰੌਣੀ ਕਰਕੇ ਬੀਜਦਾ। ਫਸਲ ਇੱਕੋ ਹੀ ਹੈ ਜੀ। ਫਿਰ ਉਸ ਫਸਲ ਤੇ ਸਪਰੇਅ ਕਰਨ ਦੇ ਚਾਰ ਚਾਰ ਤਰੀਕੇ ਨੇ ਜੀ। ਕੋਈ ਡਰੋਨ ਰਾਹੀਂ ਕਰਾਉਂਦਾ, ਕੋਈ ਸਿੱਧੀ ਕਰਦਾ, ਕੋਈ ਖਾਲ ਦੇ ਵਿੱਚ ਹੀ ਰੱਖ ਦਿੰਦਾ, ਤੁਪਕਾ ਤੁਪਕਾ ਉਹ 'ਚ ਜਾਈ ਜਾਂਦਾ।